ਇਲਾਕੇ ਦੇ ਪ੍ਰਸਿੱਧ ਉਦਯੋਗਪਤੀ ਅਤੇ ਸਮਾਜ ਸੇਵੀ ਰਹੇ ਲਾਲਾ ਮੁਨੀ ਲਾਲ ਅਗਰਵਾਲ ਜੀ ਦੀ ਧਰਮ ਪਤਨੀ ਮਾਤਾ ਪ੍ਰਕਾਸ਼ਵਤੀ ਅਗਰਵਾਲ ਜੀ ਬੀਤੇ ਦਿਨੀ 105 ਸਾਲ ਦੀ ਉਮਰ ਭੋਗ ਕੇ ਪ੍ਰਭੂ ਚਰਨਾਂ ਵਿੱਚ ਜਾ ਵਿਰਾਜੇ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼ਰਧਾਂਜਲੀ ਸਮਾਗਮ ਇੱਕ ਨਿੱਜੀ ਪੈਲਸ ਵਿੱਚ ਰੱਖਿਆ ਗਿਆ, ਜਿਸ ਵਿੱਚ ਪਰਿਵਾਰ ਦੇ ਨਾਲ-ਨਾਲ ਧਾਰਮਿਕ, ਸਮਾਜਿਕ, ਸਿਆਸੀ ਅਤੇ ਉਦਯੋਗ ਜਗਤ ਦੀਆਂ ਉੱਘੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕਰ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਗਰੁੜ ਪਾਠ ਦੇ ਭੋਗ ਉਪਰੰਤ ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਨੂਰ ਮਹਿਲ ਤੋਂ ਸਵਾਮੀ ਸੱਜਨਾਨੰਦ ਜੀ ਦੀ ਮੌਜੂਦਗੀ ਵਿੱਚ ਸਾਧਵੀਆਂ ਵੱਲੋਂ ਸੰਕੀਰਤਨ ਕੀਤਾ ਗਿਆ ਅਤੇ ਭਾਈ ਅਮਰੀਕ ਸਿੰਘ ਜੀ ਹੋਰਾਂ ਕਥਾ ਵਿਚਾਰਾਂ ਸਾਂਝੀਆਂ ਕੀਤੀਆਂ। ਜੇਕਰ ਇੱਕ ਝਾਤ ਮਾਤਾ ਜੀ ਦੇ ਜੀਵਨ ਸਫ਼ਰ ਤੇ ਮਾਰੀਏ ਤਾਂ ਧਾਰਮਿਕ ਪ੍ਰਵਿਰਤੀ, ਕਰਮਜੋਗੀ, ਸਹਿਣਸ਼ੀਲਤਾ ਨਾਲ ਭਰਪੂਰ, ਜ਼ਰੂਰਤਮੰਦਾਂ ਦੀ ਮਦਦ ਲਈ ਹਮੇਸ਼ਾ ਅੱਗੇ ਰਹਿਣ ਵਾਲੇ ਮਾਤਾ ਪ੍ਰਕਾਸ਼ਵਤੀ ਹੋਰਾਂ ਆਪਣੇ ਜੀਵਨ ਸਾਥੀ ਲਾਲਾ ਮੁਨੀ ਲਾਲ ਜੀ ਦੀ ਨਾਲ ਮੋਢੇ ਨਾਲ ਮੋਢਾ ਲਗਾ ਕੇ ਕਾਰੋਬਾਰ ਨੂੰ ਸਿਖਰਾਂ ਤੱਕ ਪਹੁੰਚਾਇਆ ਅਤੇ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਬਾਖੂਬੀ ਨਿਭਾਇਆ। ਇੱਥੇ ਹੀ ਬਸ ਨਹੀਂ, ਧਾਰਮਿਕ ਅਤੇ ਦਿਆਲੂ ਸੁਭਾਅ ਦੇ ਚਲਦਿਆਂ ਉਹਨਾਂ ਜ਼ਮੀਨ ਦਾਨ ਕਰਕੇ ਮੰਦਰਾਂ ਅਤੇ ਸਕੂਲ ਦੀ ਉਸਾਰੀ ਕਰਵਾਈ, ਕਾਲਜ, ਹਸਪਤਾਲ ਵਿੱਚ ਆਪਣਾ ਯੋਗਦਾਨ ਪਾਇਆ। ਪਰਿਵਾਰ ਵਿੱਚ ਲਾਲਾ ਜੀ ਨਾਲ ਮਿਲ ਕੇ ਆਪਣੇ ਬੱਚਿਆਂ ਤਰਸੇਮ ਲਾਲ ਗੁਪਤਾ, ਸੁਖਦੇਵ ਗੋਇਲ, ਵਰਜਿੰਦਰ ਅਗਰਵਾਲ, ਮੰਗਲੇਸ਼ ਕੁਮਾਰ ਜੱਜ, ਪ੍ਰਮੋਦ ਲਤਾ, ਅਰੁਣ ਪ੍ਰਭਾ ਅਤੇ ਪ੍ਰੋਮਿਲਾ ਗੁਪਤਾ ਨੂੰ ਸਿੱਖਿਆ ਦੇ ਨਾਲ-ਨਾਲ ਸਮਾਜ ਸੇਵਾ, ਧਾਰਮਿਕ ਪ੍ਰਵਿਰਤੀ, ਇਮਾਨਦਾਰੀ ਅਤੇ ਲਗਨ ਨਾਲ ਕਾਰੋਬਾਰ ਕਰਨ ਅਤੇ ਜੀਵਨ ਵਿੱਚ ਅੱਗੇ ਵਧਣ ਲਈ ਪ੍ਰੇਰਿਤ ਕੀਤਾ। 25 ਸਾਲ ਪਹਿਲੇ ਲਾਲਾ ਮੁਨੀ ਲਾਲ ਜੀ ਦੀ ਸਾਥ ਛੱਡ ਜਾਣ ਤੇ ਬਜ਼ੁਰਗ ਅਵਸਥਾ ਵਿੱਚ ਵੀ ਮਾਤਾ ਜੀ ਨੇ ਪਰਿਵਾਰ ਦੀ ਪੂਰੀ ਤਰ੍ਹਾਂ ਦੇਖ ਰੇਖ ਕੀਤੀ। ਮਾਤਾ ਪਿਤਾ ਕੋਲੋਂ ਪ੍ਰੇਰਨਾ ਪ੍ਰਾਪਤ ਕਰ ਉਦਯੋਗਪਤੀ ਪਰਿਵਾਰ ਦੇ ਸਪੁੱਤਰਾਂ ਕਾਰੋਬਾਰੀ ਤਰਸੇਮ ਲਾਲ ਗੁਪਤਾ, ਕਾਰੋਬਾਰੀ ਸੁਖਦੇਵ ਗੋਇਲ, ਵਿੱਦਿਅਕ ਅਦਾਰੇ ਦੇ ਪ੍ਰਧਾਨ ਅਤੇ ਚੈਰੀਟੇਬਲ ਹਸਪਤਾਲ ਦੀ ਪ੍ਰਬੰਧਕ ਕਮੇਟੀ ਦੇ ਆਗੂ ਵਰਜਿੰਦਰ ਅਗਰਵਾਲ, ਸਾਬਕਾ ਨਗਰ ਕੌਂਸਲ ਪ੍ਰਧਾਨ ਮੰਗਲੇਸ਼ ਕੁਮਾਰ ਜੱਜ ਹੋਰਾਂ ਆਪਣੇ ਮਾਤਾ ਪਿਤਾ ਦੇ ਪਾਏ ਪੂਰਨਿਆਂ ਅਤੇ ਸਿੱਖਿਆਵਾਂ ਤੇ ਚੱਲ ਕੇ ਕਾਰੋਬਾਰਾਂ ਨੂੰ ਸਿਖਰਾਂ ਤੱਕ ਪਹੁੰਚਾਇਆ, ਜਿਸ ਵਿੱਚ ਵਿੱਦਿਆ ਦੇ ਖੇਤਰ ਵਿੱਚ ਸਿੱਖਿਆ ਪ੍ਰਦਾਨ ਕਰਨ ਦੇ ਨਾਲ-ਨਾਲ ਕਾਰੋਬਾਰ ਦੇ ਖੇਤਰ ਵਿੱਚ ਸ਼ੈਲਰ, ਮਾਰਬਲ, ਬਿਲਡਿੰਗ ਮਟੀਰੀਅਲ, ਆਟਾ ਮਿੱਲ, ਆੜ੍ਹਤ, ਟਰੈਕਟਰ ਏਜੰਸੀ ਪ੍ਰਮੁੱਖਤਾ ਅਤੇ ਕਾਮਯਾਬੀ ਨਾਲ ਮਾਤਾ ਪਿਤਾ ਦਾ ਨਾਂ ਰੌਸ਼ਨ ਕਰ ਰਹੇ ਹਨ। ਗੱਲ ਮਾਤਾ ਜੀ ਦੇ ਪਰਿਵਾਰ ਦੀ ਫੁਲਵਾੜੀ ਦੀ ਨਵੀਂ ਪੀੜ੍ਹੀ ਦੀ ਕਰੀਏ ਤਾਂ ਉਹ ਵੀ ਆਪਣੇ ਵਡੇਰਿਆਂ ਤੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਉੱਚ ਸਿੱਖਿਆ ਪ੍ਰਾਪਤ ਕਰਕੇ ਉਦਯੋਗ ਜਗਤ, NRI ਅਤੇ PCS ਅਧਿਕਾਰੀ ਬਣ ਸਮਾਜ ਨੂੰ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਅੱਜ ਮਾਤਾ ਜੀ ਦੇ ਸ਼ਰਧਾਂਜਲੀ ਸਮਾਗਮ ਮੌਕੇ ਜਿੱਥੇ ਧਾਰਮਿਕ, ਸਮਾਜਿਕ, ਸਿਆਸੀ, ਉਦਯੋਗਿਕ ਜਗਤ ਅਤੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਅਤੇ ਸਮੂਹ ਪਰਿਵਾਰਕ ਮੈਂਬਰਾਂ ਸੁਸ਼ੀਲ ਰਾਣੀ, ਸੁਖਦੇਵ ਗੋਇਲ, ਉਰਮਿਲ ਕਾਂਤਾ, ਵਰਜਿੰਦਰ ਅਗਰਵਾਲ, ਰੇਨੂ ਅਗਰਵਾਲ, ਮੰਗਲੇਸ਼ ਕੁਮਾਰ ਜੱਜ, ਅੰਜਲੀ ਅੱਗਰਵਾਲ, ਪ੍ਰਮੋਦ ਲਤਾ, ਬਨਵਾਰੀ ਲਾਲ ਗੁਪਤਾ, ਅਰੁਣ ਪ੍ਰਭਾ, ਪ੍ਰੋਮਿਲਾ ਗੁਪਤਾ, ਪਵਨ ਗੁਪਤਾ, ਰਜੇਸ਼ ਕੁਮਾਰ, ਮਨੋਜ ਗੁਪਤਾ, ਵਰੁਣ ਗੁਪਤਾ, ਸ਼ੀਨੂ ਬਾਂਸਲ, ਨੀਸ਼ੂ ਗੁਪਤਾ, ਸ਼ਿਖਾ ਬਾਂਸਲ, ਰਿਚਾ ਗੁਪਤਾ, ਨਮਿਤ ਅੱਗਰਵਾਲ, ਨੀਤਿਕਾ ਅੱਗਰਵਾਲ, ਮਿਆਂਕ, ਰਿਆਨ, ਕਵੱਲਿਆ, ਸ਼ਲਾਘਾ, ਵੰਨਿਆ, ਦਿਵੇਨ ਅਤੇ ਦਵਿਸ਼ੀ ਹੋਰਾਂ ਵੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। News Charda Punjab ਲਈ ਧਰਮਚੰਦ Mukerian.
ਅੱਜ ਉਸ ਆਤਮਾ ਦੇ ਪ੍ਰਤੀ ਸ਼ਰਧਾ ਸੁਮਨ ਅਸੀਂ ਭੇਂਟ ਕਰਨ ਆਏ ਹਾਂ, ਜਿਹੜੀ ਵਿਲੱਖਣ ਪ੍ਰਵਿਰਤੀ ਦੀ ਆਤਮਾ ਸੀ। ਮੈਂ ਉਹਨਾਂ ਨੂੰ, ਅਸੀਂ ਤਾਂ ਜੰਮੇ ਪਲੇ ਉਹਨਾਂ ਦੇ ਹੱਥਾਂ 'ਚ ਆ। ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੁਝ ਮੈਂ ਜਾਣਦਾ। ਸਮੇਂ ਦੀ ਬਹੁਤ ਘਾਟ ਹੈ, ਨਹੀਂ ਤੇ ਮੈਨੂੰ ਬੋਲਣ ਲਈ ਉਹਨਾਂ ਦੇ ਘੱਟੋ ਘੱਟ 1 ਘੰਟਾ ਚਾਹੀਦਾ ਸੀ। ਜਿਸ ਵੇਲੇ ਵੀ ਉਹਨਾਂ ਦਾ ਮਨ ਕਰਨਾ ਦੂਜੇ ਤੀਜੇ ਮਹੀਨੇ, ਤੇ ਉਹਨਾਂ ਨੇ ਬਲਜਿੰਦਰ ਨੂੰ ਕਹਿਣਾ ਵੀ ਜੱਗੀ ਨੂੰ ਸੱਦ। ਘਰ ਦੀ ਕੋਈ ਗੱਲਬਾਤ ਵੀ ਹੋਵੇ ਤਾਂ ਵੀ ਕਹਿਣਾ ਜੱਗੀ ਨੂੰ ਸੱਦ।
ਨਮਸਕਾਰ ਜੀ ਸਾਧ ਸੰਗਤ ਜੀ, ਅੱਜ ਮੁਕੇਰੀਆਂ ਹਲਕੇ ਦੇ ਇੱਕ ਬਹੁਤ ਸਮਰਿੱਧ ਵਿਵਸਾਇਕ ਘਰਾਣੇ ਦੇ ਮਾਤਾ ਜੀ ਪ੍ਰਕਾਸ਼ਵਤੀ ਜੀ, ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਇੱਕ ਬਹੁਤ ਹੀ ਵਿਸ਼ਾਲ ਸ਼ੋਕ ਸਭਾ ਕੀਤੀ ਗਈ ਔਰ ਉਸ ਸ਼ੋਕ ਸਭਾ ਦੇ ਅੰਦਰ ਬਹੁਤ ਸਾਰੇ ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਸੱਭਿਆਚਾਰਕ ਖੇਤਰ ਦੀਆਂ ਹਸਤੀਆਂ ਜਿਹੜੀਆਂ ਉਹ ਮੌਜੂਦ ਰਹੀਆਂ। ਜਿਹੜੀ ਉਲੇਖਨੀय ਗੱਲ ਹੈ ਕਿ ਦਿਵਯ ਜਾਗ੍ਰਿਤੀ ਸੰਸਥਾਨ ਦੀਆਂ ਭੈਣਾਂ ਨੇ ਬਹੁਤ ਹੀ ਮਨ ਨੂੰ ਮੋਹ ਲੈਣ ਵਾਲਾ ਵਿਰਾਗਮਈ ਸੰਕੀਰਤਨ ਕੀਤਾ। ਭਾਈ ਅਮਰੀਕ ਸਿੰਘ ਜੀ ਨੇ ਗੁਰੂਆਂ ਦੇ ਦੱਸੇ ਮਾਰਗ ਦੇ ਅਨੁਸਾਰ ਇੱਕ ਆਪਣਾ ਸੰਦੇਸ਼ ਜੋ ਕਿ ਮਾਤਾ ਦੇ ਸੰਦਰਭ 'ਚ ਸੀ, ਉਹ ਦਿੱਤਾ। ਉਸ ਤੋਂ ਬਾਅਦ ਸ਼੍ਰੀ ਗਰੁੜ ਜੀ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਜਿਹੜੇ ਬੁਲਾਰੇ ਸਨ, ਉਹਨਾਂ ਨੇ ਇੱਕ ਉਹ ਮਾਤਾ ਜਿਨ੍ਹਾਂ ਨੇ ਲਾਲਾ ਮੁਨੀ ਲਾਲ ਜੀ, ਇਸ ਇਲਾਕੇ ਦੀ ਬਹੁਤ ਵੱਡੀ ਸ਼ਖਸੀਅਤ, ਉਹ ਜਿਹੜੇ ਕਿ ਪ੍ਰਕਾਸ਼ਵਤੀ ਜੀ ਮਾਤਾ ਜੀ ਉਹਨਾਂ ਦੇ ਪਤੀ ਸਨ, ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਇੱਕ ਬੰਦੇ ਦੀ ਤਰ੍ਹਾਂ, ਇਨਸਾਨ ਦੀ ਤਰ੍ਹਾਂ ਕੰਮ ਕੀਤਾ ਤੇ ਆਪਣੇ ਹਸਬੈਂਡ ਨੂੰ ਉਹਨਾਂ ਨੇ ਐਦਾਂ ਦਾ ਉਹਨਾਂ ਦਾ ਮਾਰਗਦਰਸ਼ਨ ਵੀ ਕੀਤਾ ਤੇ ਨਾਲ ਦੀ ਨਾਲ ਉਹਨਾਂ ਦਾ ਸਾਥ ਵੀ ਨਿਭਾਇਆ ਕਿ ਅੱਜ ਉਹਨਾਂ ਦਾ ਪਰਿਵਾਰ ਜਿਹੜਾ ਹੈ, ਸਾਰੇ ਹੀ ਸਪੁੱਤਰ ਔਰ ਉਹਨਾਂ ਦੀਆਂ ਧੀਆਂ, ਉਹਨਾਂ ਦੇ ਪੋਤਰੇ, ਉਹਨਾਂ ਦੀਆਂ ਨੂੰਹਾਂ ਅੱਜ ਸਮਾਜ ਦੇ ਅੰਦਰ, ਜਿੱਥੇ ਮੈਂ ਸਮਝਦਾ ਹਾਂ ਕਿ ਇੱਕ ਸਮਰਿੱਧ ਪਰਿਵਾਰ ਆ, ਇੱਕ ਵਿਵਸਾਈ ਪਰਿਵਾਰ ਆ, ਇਸ ਦਾ ਨਾਂ ਪੂਰੇ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਇਸ ਪਰਿਵਾਰ ਦਾ ਨਾਂ ਜਾਣਿਆ ਜਾਂਦਾ। ਲਾਲਾ ਮੁਨੀ ਲਾਲ ਜੀ ਦਾ ਪਰਿਵਾਰ, ਜਿਹਦੇ ਵਿੱਚ ਸਾਡੇ ਲਾਲਾ ਤਰਸੇਮ ਲਾਲ ਜੀ ਮਰਹੂਮ, ਔਰ ਤੋਂ ਬਾਅਦ ਸ਼੍ਰੀ ਬਰਜਿੰਦਰ ਅਗਰਵਾਲ ਜੀ, ਸੁਖਦੇਵ ਗੋਇਲ ਜੀ ਤੇ ਜਿਹੜੇ ਵੱਧ ਰਾਜਨੀਤੀ ਦੇ ਖੇਤਰ 'ਚ ਨਾਮ ਦੇ ਵਜੋਂ ਜਾਣਿਆ ਜਾਂਦਾ ਮੰਗਲੇਸ਼ ਕੁਮਾਰ ਜੀ ਜੱਜ, ਜਿਹੜੇ ਮੁਕੇਰੀਆਂ ਦੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ, ਉਹਨਾਂ ਨੇ ਰਾਜਨੀਤਿਕ ਖੇਤਰ ਦੇ ਵਿੱਚ ਤੇ ਸਮਾਜਿਕ ਖੇਤਰ 'ਚ ਬਹੁਤ ਵੱਡਾ ਨਾਂ ਕਮਾਇਆ। ਅੱਜ ਉਹਦਾ ਸਿੱਟਾ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਉਪਸਥਿਤ ਹੋਏ। ਮਾਤਾ ਪ੍ਰਕਾਸ਼ਵਤੀ ਜੀ, ਜਿਹੜੇ 105 ਸਾਲ ਦੀ ਆਯੂ ਭੋਗ ਕੇ ਇਸ ਦੁਨੀਆ ਤੋਂ ਗਏ ਆ। ਤੇ ਉਸ ਦੇ ਉਪਰੰਤ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਪਰਿਵਾਰ ਜਿਹੜਾ ਹੈ, ਮੈਡੀਕਲ ਖੇਤਰ ਜਿਹੜਾ ਮੁਕੇਰੀਆਂ ਦਾ, ਉਹਦੇ ਵਿੱਚ ਹਸਪੀਟਲ ਜਿਹੜਾ ਸਵਾਮੀ ਪ੍ਰੇਮਾਨੰਦ ਚੈਰੀਟੇਬਲ ਹਸਪੀਟਲ ਬਣਿਆ, ਉਹਦੇ 'ਚ ਇਸ ਪਰਿਵਾਰ ਦਾ ਬਹੁਤ ਯੋਗਦਾਨ ਆ। ਐਸਪੀਐਨ ਕਾਲਜ ਮੁਕੇਰੀਆਂ ਬਣਿਆ, ਉਹਦੇ 'ਚ ਬੜਾ ਯੋਗਦਾਨ ਆ। ਸ਼ਿਸ਼ੂ ਸਿੱਖਿਆ ਕੇਂਦਰ ਸਕੂਲ ਬਣਿਆ ਔਰ ਉਸ ਤੋਂ ਇਲਾਵਾ ਇਸ ਪਰਿਵਾਰ ਦੇ ਆਪਣੇ ਵੀ ਸਕੂਲ ਹੈ ਜਿਹੜੇ ਇਸ ਇਲਾਕੇ ਦੀ ਸੇਵਾ ਕਰ ਰਹੇ ਆ। ਸੋ ਮੈਂ ਇਸ ਪਰਿਵਾਰ ਨੂੰ ਇਹ ਜਿਹੜੀ ਤੌਫੀਕ ਉਸ ਮਾਤਾ ਨੇ ਦਿੱਤੀ, ਉਸ ਮਾਤਾ ਨੇ ਮਾਰਗਦਰਸ਼ਨ ਇਸ ਪਰਿਵਾਰ ਦਾ ਕੀਤਾ, ਮੈਂ ਉਸ ਮਾਤਾ ਨੂੰ ਨਮਨ ਕਰਦਾ। ਤੇ ਮੰਗਲੇਸ਼ ਜੱਜ ਜੀ, ਜਿਹੜੇ ਇਸ ਪਰਿਵਾਰ ਦੇ ਚਾਹੇ ਛੋਟੇ ਨੇ, ਪਰ ਉਹ ਇੱਕ ਬਹੁਤ ਵੱਡਾ ਥੰਮ੍ਹ ਬਣ ਕੇ ਇਸ ਪਰਿਵਾਰ ਦਾ ਇਸ ਵੇਲੇ ਕੰਮ ਕਰ ਰਹੇ ਆ। ਇਸ ਪਰਿਵਾਰ ਦੀ ਬੇਟੀ ਰਾਧਿਕਾ ਚੈਰੀ, ਉਹ ਇਸ ਵੇਲੇ ਕਾਉਂਸਲਰ ਹੈ। ਇਸ ਤੋਂ ਪਹਿਲਾਂ ਬਰਜਿੰਦਰ ਅਗਰਵਾਲ ਜੀ, ਜਿਹੜੇ ਕਿ ਮਾਂ ਕਾਲਿਕਾ ਮੰਦਿਰ ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਪਤਨੀ ਵੀ ਇਸ ਨਗਰ ਕੌਂਸਲ ਦੇ ਵਿੱਚ ਕਾਉਂਸਲਰ ਰਹੇ ਆ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਇਸ ਪਰਿਵਾਰ ਨੂੰ ਆਸ਼ੀਰਵਾਦ ਦਿਓ ਤਾਂ ਕਿ ਇਹ ਪਰਿਵਾਰ ਪਹਿਲਾਂ ਹੀ ਸਮਰਿੱਧ ਹੈ ਤੇ ਇਹਦੀ ਸਮਰਿੱਧੀ ਜਿਹੜੀ ਹੈ ਉਹ ਕਾਇਮ ਰਹੇ, ਤਾਂ ਜਦੋਂ ਤੱਕ ਦੁਨੀਆ ਰਹਿੰਦੀ ਆ ਉਦੋਂ ਤੱਕ ਇਸ ਪਰਿਵਾਰ ਦਾ ਨਾਂ ਰਹੇ, ਇਸ ਪਰਿਵਾਰ ਦੇ ਜੀ ਰਹਿਣ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।